ਕਹੀ ਜਾ ਰਹੇ ਕਿ ਝੂਠ ਬੋਲ ਰਹੀ ਆ۔ اوداں ਦੇ ਅਸੀਂ ਕਿ ਹਾਂ ਹਾਂ, ਮੈਂ ਮੇਰੀ ਸਿਸਟਰ ਨੇ ਵੀ ਮਿਲਾ ਤੀ ਕਿ ਹਾਂਜੀ, ਇਹ 90 ਵੀਡੀਓ ਸੀ।
ਸਰਬਜੀਤ ਕੌਰ ਜਿਹੜੀ ਪਿਛਲੇ ਦਿਨੀਂ ਲਾਹੌਰ ਚਲੀ ਗਈ ਸੀ, ਪਾਕਿਸਤਾਨ ਚਲੀ ਗਈ ਸੀ, ਗਈ ਤਾਂ ਗੁਰਧਾਮਾਂ ਦੇ ਦਰਸ਼ਨ ਕਰਨ ਸੀ, ਪਰ ਜਿਹੜੀ ਉੱਥੇ ਕਰਤੂਤ ਕੀਤੀ, ਪਹਿਲਾਂ ਸੋਸ਼ਲ ਮੀਡੀਆ ਰਾਹੀਂ ਜਿਹੜੀ ਗੱਲਬਾਤ ਕਰਦੀ ਰਹੀ, ਪ੍ਰੇਮ ਸੰਬੰਧ ਸਥਾਪਿਤ ਹੋ ਗਏ, ਉਸ ਤੋਂ ਬਾਅਦ ਮਿਲਣ ਤੁਰ ਗਈ ਪਾਕਿਸਤਾਨ ਦੇ ਵਿੱਚ। ਉੱਥੇ ਜਾ ਕੇ ਜਿਹੜੇ ਮੁੰਡੇ ਨਾਲ ਇਹਦਾ ਪਹਿਲਾਂ ਗੱਲਬਾਤ ਸੀ, ਉਸੇ ਦੇ ਨਾਲ ਹੀ ਇਹਨੇ ਨਿਕਾਹ ਕਰਾ ਲਿਆ, ਇਸਲਾਮ ਧਰਮ ਕਬੂਲ ਕਰ ਲਿਆ ਤੇ ਥੋੜ੍ਹੇ ਦਿਨਾਂ ਬਾਅਦ ਹੀ ਜਿਹੜਾ ਚਿੱਤ ਸੀ ਇਹਦਾ, ਉਹ ਰੱਜ ਗਿਆ, ਕਿਉਂਕਿ ਅਗਲਾ ਜਿਹੜਾ ਫੇਸਬੁੱਕ ਤੇ ਪਿਆਰ ਹੁੰਦਾ, ਦੂਰ ਦੇ ਜਿਹੜੀਆਂ ਗੱਲਾਂ ਹੁੰਦੀਆਂ, ਉਹ ਸੋਭਦੀਆਂ ਹੁੰਦੀਆਂ। ਜਦੋਂ ਬੰਦਾ ਕੋਲ ਆ ਜਾਂਦਾ, ਫੇਰ ਉਹਦਾ ਅਸਲੀ ਜਿਹੜਾ ਚਿਹਰਾ ਮੋਹਰਾ ਸਾਹਮਣੇ ਆਉਂਦਾ। ਹੁਣ ਉਹੀ ਸਰਬਜੀਤ ਕੌਰ ਜਿਹੜੀ ਸਰਹੱਦਾਂ ਟੱਪ ਕੇ ਪਾਕਿਸਤਾਨ ਤੁਰ ਗਈ ਸੀ। ਆਮ ਤੌਰ ਤੇ ਆਖਿਆ ਜਾਂਦਾ ਪਾਕਿਸਤਾਨ ਜਾਣ ਤੋਂ ਲੋਕ ਡਰਦੇ ਆ, ਕਿਉਂਕਿ ਕਾਫੀ ਲੜਾਈਆਂ ਪਾਕਿਸਤਾਨ ਦੇ ਨਾਲ ਭਾਰਤ ਦੀਆਂ ਲੱਗੀਆਂ, ਪਰ ਇਹ ਔਰਤ ਹੋਣ ਦੇ ਬਾਵਜੂਦ ਫੇਸਬੁੱਕ ਰਾਹੀਂ, ਵੱਡੀ ਉਮਰ ਦੀ ਸੀ, ਦਾਦੀ ਸੀ, ਦੋਹਤਿਆਂ ਵਾਲੀ ਸੀ, ਪਰ ਇਸ਼ਕ ਐਸੀ ਬਿਮਾਰੀ ਇਹਨੂੰ ਲੱਗਾ ਕਿ ਸਰਹੱਦਾਂ ਪਾਰ ਕਰਕੇ ਲੈ ਗਿਆ। ਉੱਥੇ ਜਿਹਦੇ ਨਾਲ ਨਿਕਾਹ ਕਰਾਇਆ, ਉਹਨੇ ਜਦੋਂ ਆਪਣੇ ਰੰਗ ਵਿਖਾਉਣੇ ਸ਼ੁਰੂ ਕੀਤੇ, ਕੁਝ ਦਿਨ ਪਹਿਲਾਂ ਇਹਦੀ ਇੱਕ ਆਡੀਓ ਵਾਇਰਲ ਹੋਈ, ਜਿਸ ਦੇ ਵਿੱਚ ਇਹ ਗੱਲ ਆਖ ਰਹੀ ਹੈ ਕਿ ਮੈਂ ਪਾਕਿਸਤਾਨ ਦੇ ਵਿੱਚ ਇਸ ਕਰਕੇ ਗਈ ਸੀ ਕਿ ਉੱਥੇ ਜਿਹੜਾ ਮੁੰਡਾ ਸੀ, ਜਿਹਨੂੰ ਇਹਨੇ ਪਹਿਲਾਂ ਆਪਣੀਆਂ ਕੁਝ ਵੀਡੀਓ ਤੇ ਫੋਟੋ ਜਿਹੜੀਆਂ ਭੇਜੀਆਂ ਸੀ, ਉਹ ਵਾਇਰਲ ਕਰਨ ਦੀ ਧਮਕੀ ਦਿੰਦਾ ਸੀ, ਇਸ ਕਰਕੇ ਉਹਦੇ ਕੋਲ ਗਈ ਸੀ ਕਿ ਉਹ ਡਿਲੀਟ ਕਰਵਾ ਦੇ। ਕਹਿੰਦੀ ਕਿ ਮੈਂ ਭੋਲ ਪੁਣੇ ਵਿੱਚ ਭਾਰਤ ਬੈਠੀ ਨੇ ਫੋਟੋਆਂ ਤੇ ਵੀਡੀਓ ਉਹਨੂੰ ਭੇਜ ਬੈਠੀ ਤੇ ਹੁਣ ਉਹ ਮੈਨੂੰ ਬਲੈਕਮੇਲ ਕਰਦਾ ਸੀ। ਆਪਣੇ ਪਤੀ ਦੇ ਨਾਲ ਫੋਨ ਤੇ ਗੱਲਬਾਤ ਕਰਦਿਆਂ ਕਹਿੰਦੀ ਹੈ ਕਿ ਤੂੰ ਮੈਨੂੰ ਕੁੱਟੀ ਮਾਰੀਂ ਨਾ ਜਦੋਂ ਮੈਂ ਭਾਰਤ ਆ ਗਈ। ਹੁਣ ਇਹਦਾ ਭਾਰਤ ਆਉਣਾ ਲਗਭਗ ਲਗਭਗ ਤੈਅ ਆ, ਬਸ ਉੱਥੇ ਕੁਝ ਕਾਨੂੰਨੀ ਅੜਚਨਾਂ ਜਿਨ੍ਹਾਂ ਕਰਕੇ ਆ ਨਹੀਂ ਰਹੀ ਤੇ ਕੁਝ ਦਿਨਾਂ ਬਾਅਦ ਇਹ ਭਾਰਤ ਆਊਗੀ। ਪਰ ਵੇਖੋ, ਜਿਹੜਾ ਫੇਸਬੁੱਕ ਤੇ ਪਿਆਰ ਆ, ਉਹਨੇ ਕਿੱਡੇ ਝੰਜਟ ਮਸਲੇ ਖੜ੍ਹੇ ਕਰਤੇ ਸੀ। ਪਹਿਲਾਂ ਵਿਚਾਰੀ ਦੀਆਂ ਉੱਥੇ ਫੋਟੋਆਂ ਦੇਤੀਆਂ, ਫਿਰ ਫੋਟੋ ਡਿਲੀਟ ਕਰਾਉਣ ਗਈ ਨੂੰ ਉਹਨੇ ਕਿਹਾ ਮੇਰੇ ਨਾਲ ਨਿਕਾਹ ਕਰ, ਤੇ ਸਾਰੇ ਜੱਗ ਦੇ ਵਿੱਚ ਇਸ ਔਰਤ ਦੀ ਬਦਨਾਮੀ ਹੋ ਗਈ। ਇਸ ਕਰਕੇ ਬਚ ਕੇ ਰਹਿਣਾ ਚਾਹੀਦਾ ਸੋਸ਼ਲ ਮੀਡੀਆ ਤੋਂ।